ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਕੁਰਸੀਆਂ ਤੋਂ ਕੁਰਸੀ ਪਟਿਆਲੇ ਦੀ ਕੁਰਸੀ ਹੈ। ਪਟਿਆਲੇ ਦੀ ਕੁਰਸੀ ਦਾ ਵਿਵਾਦ ਅਲੱਗਾ ਹੀ ਚੱਲਦਾ ਪਿਆ, ਪਟਿਆਲਾ ਸੀਟ ਦਾ ਵਿਵਾਦ ਅਲੱਗਾ ਚੱਲਦਾ ਪਿਆ। ਕਾਂਗਰਸ ਪਾਰਟੀ ਜਦੋਂ ਦੀ ਟੁੱਟੀ ਹੈ ਇਸ ਸੀਟ ਤੋਂ, ਜਦੋਂ ਦੀ ਬੀਬੀ ਪਰਨੀਤ ਕੌਰ ਕਾਂਗਰਸ ਛੱਡ ਕੇ ਭਾਜਪਾ 'ਚ ਗਏ ਨੇ, ਉਸੇ ਵੇਲੇ ਤੋਂ ਕਾਂਗਰਸ ਦੇ ਅੰਦਰ ਇਸ ਸੀਟ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ। ਹਾਲ ਹੀ ਦੇ ਵਿੱਚ ਧਰਮਵੀਰ ਗਾਂਧੀ ਕਾਂਗਰਸ ਦੇ ਵਿੱਚ ਆਉਂਦੇ ਨੇ, ਚਰਚੇ ਛਿੜ ਜਾਂਦੇ ਨੇ ਕਿ ਕਾਂਗਰਸ 'ਚ ਆਉਣ ਦਾ ਮੰਤਵ ਹੀ ਇਹੀ ਹੈ ਕਿ ਪਟਿਆਲੇ ਸੀਟ ਤੋਂ ਉਤਾਰਿਆ ਜਾਵੇ, ਕਿਉਂਕਿ ਬੀਬੀ ਪਰਨੀਤ ਕੌਰ ਨੂੰ ਹਰਾਉਣ ਵਾਲੇ ਡਾਕਟਰ ਧਰਮਵੀਰ ਗਾਂਧੀ ਨੇ ਜਦੋਂ ਆਮ ਆਦਮੀ ਪਾਰਟੀ 'ਚ ਹੁੰਦੇ ਨੇ, ਉਸ ਤੋਂ ਬਾਅਦ ਭਾਵੇਂ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਅਲੱਗਾ ਹੋ ਗਏ ਸੀ, ਭਾਵੇਂ ਅਲੱਗਾ ਹੋ ਗਏ ਸੀ ਤਾਂ ਵੀ ਉਹਨਾਂ ਨੇ ਬੀਬੀ ਪਰਨੀਤ ਕੌਰ ਨੂੰ ਚੋਟੀ ਦੀ ਟੱਕਰ ਦਿੱਤੀ ਸੀ। ਇਕੱਲਿਆਂ ਲੜ ਕੇ ਤਾਂ ਵੀ ਤੀਜੇ ਨੰਬਰ ਦੇ ਉੱਤੇ ਡਾਕਟਰ ਧਰਮਵੀਰ ਗਾਂਧੀ ਆਏ ਸੀ। ਜੋ ਚੀਜ਼ ਕਾਂਗਰਸ ਪਾਰਟੀ ਭਾਂਪ ਗਈ, ਕਾਂਗਰਸ ਪਾਰਟੀ ਨੇ ਇਹ ਖਾਤਾ ਰਿਜ਼ਰਵ ਰੱਖਿਆ ਹੋਇਆ ਸੀ ਕਿ ਜੇ ਕਿਤੇ ਲੋੜ ਪੈ ਗਈ ਤਾਂ ਧਰਮਵੀਰ ਗਾਂਧੀ ਨੂੰ ਵਰਤਿਆ ਜਾ ਸਕਦਾ, ਤੇ ਉੱਥੇ ਹੀ ਧਰਮਵੀਰ ਗਾਂਧੀ ਦੀ ਐਂਟਰੀ ਹੋ ਜਾਂਦੀ। ਧਰਮਵੀਰ ਗਾਂਧੀ ਦੀ ਐਂਟਰੀ ਤਾਂ ਹੋ ਗਈ ਹੈ, ਪਰ ਇਸ ਐਂਟਰੀ ਦੇ ਉੱਤੇ ਬਹੁਤ ਸਾਰੇ ਲੀਡਰ ਨੇ ਕਾਂਗਰਸ ਦੇ ਪਟਿਆਲੇ ਨਾਲ ਤਾਲੁਕ ਰੱਖਣ ਵਾਲੇ ਜਿਹੜੇ ਖਫਾ ਨੇ। ਪਟਿਆਲਾ ਲੋਕ ਸਭਾ ਹਲਕਾ ਦੇ ਵਿੱਚ ਇੱਕ ਇਹੋ ਜਿਹਾ ਲੀਡਰ ਉੱਭਰ ਕੇ ਸਾਹਮਣੇ ਆਇਆ ਜਿਸ ਨੇ ਇੱਕ ਨਿੱਜੀ ਚੈਨਲ ਨੂੰ ਸਾਫ਼ ਤੌਰ ਦੇ ਉੱਤੇ ਗੱਲ ਕਹੀ ਹੈ ਕਿ ਜੇ ਡਾਕਟਰ ਧਰਮਵੀਰ ਗਾਂਧੀ ਨੂੰ ਉਮੀਦਵਾਰ ਐਲਾਨਿਆ ਜਾਂਦਾ ਆ ਤਾਂ ਉਹ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਗੱਲ ਕੀਤੀ ਜਾ ਰਹੀ ਹੈ ਹਰਦਿਆਲ ਸਿੰਘ ਦੀ, ਹਰਦਿਆਲ ਸਿੰਘ ਕੰਬੋਜ, ਜਿਹੜੇ ਰਾਜਪੁਰਾ ਦੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ, ਰਾਜਪੁਰਾ ਤੋਂ ਵਿਧਾਇਕ ਰਹਿ ਚੁੱਕੇ ਨੇ ਹਰਦਿਆਲ ਸਿੰਘ ਕੰਬੋਜ। ਹੁਣ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਵਿਧਾਇਕਾਂ ਨੇ ਬਾਜ਼ੀ ਮਾਰੀ ਔਰ ਹਰਦਿਆਲ ਸਿੰਘ ਕੰਬੋਜ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਗਿਆ, ਪਰ 2017 ਦੇ ਵਿੱਚ ਹਰਦਿਆਲ ਸਿੰਘ ਕੰਬੋਜ ਨੇ ਜਿੱਤ ਦਾਖਲ ਕੀਤੀ ਸੀ ਇਸ ਹਲਕੇ ਤੋਂ ਔਰ 2011-12 ਤੋਂ ਇਹ ਸਿਲਸਿਲਾ ਉਸੇ ਤਰ੍ਹਾਂ ਚੱਲਦਾ ਆ ਰਿਹਾ ਸੀ ਹਰਦਿਆਲ ਸਿੰਘ ਕੰਬੋਜ ਦਾ। ਪਰ ਹਰਦਿਆਲ ਸਿੰਘ ਕੰਬੋਜ ਨੇ ਹੁਣ ਦਾਅਵਾ ਕੀਤਾ ਆ ਕਿ ਇਸ ਸੀਟ ਦੇ ਉੱਤੇ ਡਾਕਟਰ ਧਰਮਵੀਰ ਗਾਂਧੀ, ਯਾਨੀ ਕਿ ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਬਾਹਰੋਂ ਆ ਕੇ ਉਮੀਦਵਾਰ ਨਹੀਂ ਲਾਉਣਾ ਚਾਹੀਦਾ ਇਸ ਸੀਟ ਤੋਂ। ਉਹਨਾਂ ਨੇ ਸਾਫ਼ ਕਿਹਾ ਆ ਕਿ ਇਸ ਸੀਟ ਤੋਂ ਮੌਜੂਦਾ ਕਿਸੇ ਲੀਡਰ ਨੂੰ ਜ਼ਰੂਰ ਉਮੀਦਵਾਰ ਲਗਾਇਆ ਜਾਵੇ ਤੇ ਮੰਨਿਆ ਜਾਵੇਗਾ, ਦੂਸਰੇ ਕਿਸੇ ਲੀਡਰ ਨੂੰ ਬਾਹਰੋਂ ਲਿਆ ਕੇ ਇਸ ਸੀਟ ਤੋਂ ਉਮੀਦਵਾਰ ਨਾ ਲਗਾਇਆ ਜਾਵੇ। ਹਰਦਿਆਲ ਸਿੰਘ ਕੰਬੋਜ ਬਾਰੇ ਵੀ ਗੱਲ ਕਰ ਲੈਂਦੇ ਹਾਂ। ਹਰਦਿਆਲ ਸਿੰਘ ਕੰਬੋਜ ਅਤੇ ਉਹਨਾਂ ਦੇ ਪੁੱਤਰ ਦੇ ਉੱਤੇ ਇੱਕ ਮਾਮਲਾ ਸੀ ਇੱਕ ਸਾਲ ਪਹਿਲਾਂ, ਔਰ ਉਸ ਮਾਮਲੇ ਦੇ ਵਿੱਚ ਹਰਦਿਆਲ ਸਿੰਘ ਕੰਬੋਜ ਦੇ ਖਿਲਾਫ ਲੁੱਕਆਊਟ ਨੋਟਿਸ ਤੱਕ ਜਾਰੀ ਹੋ ਚੁੱਕਿਆ ਸੀ। ਹਰਦਿਆਲ ਸਿੰਘ ਕੰਬੋਜ ਕਥਿਤ ਤੌਰ ਦੇ ਉੱਤੇ ਉਸ ਵੇਲੇ ਵਿਦੇਸ਼ ਭੱਜਣ ਦੀ ਤਿਆਰੀ ਦੇ ਵਿੱਚ ਸੀ ਆਪਣੇ ਪੁੱਤਰ ਦੇ ਨਾਲ, ਔਰ ਮਾਮਲਾ ਸੀ ਇੱਕ ਪੱਤਰਕਾਰ ਦੇ ਸੁਸਾਈਡ ਦਾ। ਪੱਤਰਕਾਰ ਸੁਸਾਈਡ ਕਰਦਾ ਆ, ਜਿਸ ਦੇ ਵਿੱਚ ਹਰਦਿਆਲ ਸਿੰਘ ਕੰਬੋਜ ਦਾ ਨਾਮ ਸਾਹਮਣੇ ਆਉਂਦਾ, ਉਹਨਾਂ ਦੇ ਪੁੱਤਰ ਦਾ ਨਾਮ ਸਾਹਮਣੇ ਆਉਂਦਾ। ਦੋਵੇਂ ਪਿਓ ਪੁੱਤ ਉਸ ਵੇਲੇ ਕਥਿਤ ਤੌਰ ਦੇ ਉੱਤੇ ਫਰਾਰ ਹੋਣ ਦੀ ਕਗਾਰ ਤੇ ਸੀਗੇ ਔਰ ਦੱਸਿਆ ਤੇ ਇਹ ਵੀ ਜਾ ਰਿਹਾ ਸੀ ਕਿ ਦੋਵਾਂ ਦੇ ਖਿਲਾਫ ਐਕਸ਼ਨ ਦੀ ਤਿਆਰੀ ਹੋ ਚੁੱਕੀ ਸੀ, ਕਿਉਂਕਿ ਲੁੱਕਆਊਟ ਨੋਟਿਸ ਵੀ ਜਾਰੀ ਜਿਹੜਾ ਉਹ ਕਰ ਦਿੱਤਾ ਗਿਆ ਸੀ। ਉਹੀ ਹਰਦਿਆਲ ਸਿੰਘ ਕੰਬੋਜ ਹੁਣ ਦਾਅਵਾ ਕਰ ਰਹੇ ਨੇ ਕਿ ਕਿਸੇ ਬਾਹਰਲੇ ਬੰਦੇ ਨੂੰ ਲਿਆ ਕੇ ਉਮੀਦਵਾਰ ਨਹੀਂ ਲਾਉਣਾ ਚਾਹੀਦਾ, ਤਾਂ ਕਿ ਹਰਦਿਆਲ ਸਿੰਘ ਕੰਬੋਜ, ਜਿਨ੍ਹਾਂ ਦੇ ਉੱਤੇ ਇੰਨਾ ਵੱਡਾ ਇਲਜ਼ਾਮ ਸੀ, ਉਹਨਾਂ ਨੂੰ ਉਮੀਦਵਾਰ ਲਾਉਣਾ ਚਾਹੀਦਾ ਹੈ? ਇਹ ਆਪਣੇ ਆਪ ਦੇ ਵਿੱਚ ਸਵਾਲੀਆ ਬਿਆਨ ਸਾਹਮਣੇ ਆਉਂਦਾ ਹੈ, ਪਰ ਫਿਲਹਾਲ ਹਰਦਿਆਲ ਸਿੰਘ ਕੰਬੋਜ ਜ਼ਰੂਰ ਇਸ ਉੱਤੇ ਇਤਰਾਜ਼ ਕਰਦੇ ਨਜ਼ਰ ਆ ਰਹੇ ਆ। ਪਟਿਆਲਾ ਦੀ ਸੀਟ ਮਹੱਤਵਪੂਰਨ ਇਸ ਕਰਕੇ ਹੈ ਕਿਉਂਕਿ ਹੁਣ ਕਾਂਗਰਸ ਦੇ ਹੱਥ ਵਿੱਚ ਜਿਹੜੀ ਸੀਟ ਲੰਘੇ 5 ਸਾਲਾਂ ਦੇ ਵਿੱਚੋਂ 4 ਸਾਲਾਂ ਤੱਕ ਘੱਟੋ ਘੱਟ ਇਹ ਸੀਟ ਉਹਨਾਂ ਦੇ ਕੋਲ ਸੀ, ਉਸ ਸੀਟ ਦੇ ਉੱਤੋਂ ਉਹਨਾਂ ਦੇ ਜਿਹੜੇ ਦਾਅਵੇਦਾਰ ਸੀ ਪਰਨੀਤ ਕੌਰ, ਉਹ ਕਾਂਗਰਸ ਛੱਡ ਚੁੱਕੇ ਨੇ ਔਰ ਹੁਣ ਕਾਂਗਰਸ ਇਸ ਵੇਲੇ ਸ਼ਸ਼ੋਪੰਜ ਵਿੱਚ ਹੈ ਕਿ ਪਰਨੀਤ ਕੌਰ ਦੇ ਖਿਲਾਫ ਕਿਹਨੂੰ ਖੜਾ ਕਰੀਏ ਤਾਂ ਕਿ ਬੀਬੀ ਪਰਨੀਤ ਕੌਰ ਨੂੰ ਹਰਾਇਆ ਜਾ ਸਕੇ ਔਰ ਕਾਂਗਰਸ ਦੀ ਸੀਟ ਜਿਹੜੀ ਬਣੀ ਹੋਈ ਹੈ ਪਟਿਆਲੇ ਦੀ ਸੀਟ, ਉਹ ਕਾਂਗਰਸ ਦੀ ਹੀ ਰਵੇ, ਜਿਸ ਕਰਕੇ ਹੁਣ ਸ਼ਾਇਦ ਧਰਮਵੀਰ ਗਾਂਧੀ ਨੂੰ, ਡਾਕਟਰ ਧਰਮਵੀਰ ਗਾਂਧੀ ਨੂੰ ਇਸ ਸੀਟ ਦੇ ਉੱਤੇ ਉਮੀਦਵਾਰ ਐਲਾਨਿਆ ਜਾ ਸਕਦਾ, ਕਾਂਗਰਸ ਪਾਰਟੀ ਦੇ ਵੱਲੋਂ ਐਲਾਨ ਕੀਤਾ ਜਾ ਸਕਦਾ, ਜਿਸ ਵਾਸਤੇ ਜ਼ਾਹਿਰ ਤੌਰ ਦੇ ਉੱਤੇ ਡਾਕਟਰ ਧਰਮਵੀਰ ਗਾਂਧੀ ਨੂੰ ਇਸ ਕਰੂਸ਼ੀਅਲ ਸਟੇਜ ਦੇ ਉੱਤੇ ਕਾਂਗਰਸ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਖੈਰ, ਡਾਕਟਰ ਧਰਮਵੀਰ ਗਾਂਧੀ ਸ਼ਾਮਲ ਤਾਂ ਹੋ ਗਏ ਨੇ, ਪਰ ਕਾਂਗਰਸ ਦੇ ਆਪਣੇ ਲੀਡਰਾਂ ਦੇ ਵੱਲੋਂ, ਪਟਿਆਲਾ ਹਲਕੇ ਦੇ ਆਪਣੇ ਲੀਡਰਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਕੁਝ ਹੁੰਦਾ ਹੈ ਕਾਂਗਰਸ ਪਾਰਟੀ ਦਾ ਆਪਸੀ ਪਾਟੋ ਧਾੜ ਕਾਂਗਰਸ ਨੂੰ, ਪੰਜਾਬ ਕਾਂਗਰਸ ਨੂੰ ਕਿਸ ਹੱਦ ਤੱਕ ਲੈ ਜਾਂਦੀ ਹੈ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਬਣੇ ਰਹੋ one india punjabi ਤੇ।
Subscribe to One India channel and never miss an update.